ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਵਾਲੀ ਵੀਡੀਓ ਬਣਾ ਰਹੇ ਹਾਂ ਜਿਹੜੀ ਆਪਾਂ ਵੀਡੀਓ ਇਹ X Y ਤੇ ਹੈਗੀ। X Y ਬਾਰੇ ਤੁਹਾਨੂੰ ਅੱਜ ਨੌਲੇਜ ਦਵਾਂਗੇ ਕਿ X Y machine ਦੇ ਵਿੱਚ ਕੀ ਚੀਜ਼ ਹੁੰਦੀ ਹੈਗੀ ਤੇ ਕੀ ਨਹੀਂ ਹੁੰਦੀ। ਸੋ ਆਪਣੀਆਂ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੇ ਨੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਲਾਈਕ ਵੀ ਜ਼ਰੂਰ ਕਰਿਆ ਕਰੋ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਵੋ ਤੇ ਕਰ ਲਓ। ਸੋ ਜਿਹੜੀ ਅੱਜ ਵਾਲੀ ਵੀਡੀਓ ਪਾ ਰਿਹਾ, ਇਸ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਜਿਸ ਤਰ੍ਹਾਂ ਕਿ ਆਪਾਂ ਡਿਜ਼ਾਈਨ ਨੂੰ ਇੱਕ ਦੋ ਇੰਚ ਵਧਾ ਤੇ ਘਟਾ ਵੀ ਸਕਦੇ ਆਂਗੇ, ਲੰਬਾ ਵੀ ਕਰ ਸਕਦੇ ਆਂਗੇ ਤੇ ਚੌੜਾ ਵੀ ਕਰ ਸਕਦੇ ਹਾਂ। ਉਹ ਕਿੱਦਾਂ ਕਰਨਾ ਗਾ, ਉਸ ਬਾਰੇ ਤੁਹਾਨੂੰ ਮੈਂ ਇਕੱਲੀ ਇਕੱਲੀ ਨੌਲੇਜ ਦਊਂਗਾ। ਦੇਖੋ, ਸਾਰਿਆਂ ਤੋਂ ਪਹਿਲਾਂ ਇੱਕ ਤੁਹਾਡੇ ਲਵੇ ਸਾਹਮਣੇ ਆ ਇੱਕ ਪੰਜੇ ਦਾ ਹੱਥ ਬਣਿਆ ਹੋਇਆ ਹੋਵੇਗਾ ਤੁਹਾਡੀ ਮਸ਼ੀਨ ਦੇ ਉੱਪਰ, ਕੰਪਿਊਟਰ ਦੇ ਉੱਪਰ। ਉਸ ਨੂੰ ਕੀ ਕਰਨਾ, ਉਸ ਨੂੰ ਓਕੇ ਕਰ ਦੇਣਾ ਜੀ। ਓਕੇ ਤੋਂ ਬਾਅਦ ਤੁਹਾਡੇ ਲਈ ਇੱਕ ਨੰਬਰ 'ਤੇ ਸੈੱਟ ਡਿਜ਼ਾਈਨ ਪਾਰਸ ਆ ਗਿਆ ਜੀ। ਸੈੱਟ ਡਿਜ਼ਾਈਨ ਪਾਰਸ ਦਾ ਕੀ ਆਪਾਂ ਡਿਜ਼ਾਈਨ ਦੀ ਸੈਟਿੰਗ ਕਿੱਦਾਂ ਕਰ ਸਕਦੇ ਆਂਗੇ, ਕਿਸ ਤਰ੍ਹਾਂ ਕਰਨੀ ਆ। ਸੋ ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਗਾ, ਇਸ ਨੂੰ ਕੰਟੀਨਿਊ ਕਰ ਲੈਣਾ। ਕੰਟੀਨਿਊ ਦੇ ਵਿੱਚ ਸ਼ੁਰੂ ਦੇ ਵਿੱਚ ਆ ਗਿਆ ਦੇਖੋ ਰੋਟੇਟ। ਰੋਟੇਟ ਨੂੰ ਨਹੀਂ ਆਪਾਂ ਨੇ ਛੇੜਨਾ ਹੈਗਾ। ਹੁਣ X Y, X ਦਾ ਮਤਲਬ ਕੀ ਹੁੰਦਾ? X ਦਾ ਮਤਲਬ ਹੁੰਦਾ ਆਪਣੀ ਮਸ਼ੀਨ ਦੇ ਵਿੱਚ ਵੀ ਚੌੜਾਈ, ਵੀ ਚੌੜਾਈ ਕਿੰਨੀ ਚਾਹੀਦੀ ਆ। ਜਦੋਂ ਮਸ਼ੀਨ ਦੇ ਤੁਹਾਡੇ ਦੇਖੋ ਸੌ ਸੌ ਆ ਰਿਹਾ ਹੈਗਾ, X Y ਸੌ ਸੌ ਆ ਰਿਹਾ, ਡਿਜ਼ਾਈਨ ਮਤਲਬ ਓਕੇ ਆ ਜੀ। ਡਿਜ਼ਾਈਨ ਸੌ ਦੇ ਉੱਪਰ ਹੀ ਸਹੀ ਚੱਲੂਗਾ। ਜੇ ਆਪਾਂ ਵੱਡਾ ਕਰਨਾ ਡਿਜ਼ਾਈਨ, ਵੱਡਾ ਵੀ ਕਰ ਸਕਦੇ ਹਾਂ, ਦੋ ਇੰਚ, ਦੋ ਇੰਚ ਤੋਂ ਜ਼ਿਆਦਾ ਵੱਡਾ ਜਾਂ ਛੋਟਾ ਨਹੀਂ ਕਰ ਸਕਦੇ ਆਪਾਂ ਮਸ਼ੀਨ ਦੇ ਵਿੱਚ, ਕਿਉਂਕਿ ਜੇ ਦੋ ਇੰਚ ਤੋਂ ਵੱਡਾ ਛੋਟਾ ਕਰਾਂਗੇ ਤਾਂ ਡਿਜ਼ਾਈਨ ਦੇ ਵਿੱਚ ਸਟਿੱਚਾਂ ਦਾ ਫਰਕ ਪੈ ਜਾਏਗਾ, ਜੋ ਕਿ ਕਸਟਮਰ ਦੇ ਸਟਿੱਚ ਸਿੱਧੇ ਹੋ ਜਾਣਗੇ, ਜਿਹਦੇ ਕਰਕੇ ਦਿੱਕਤ ਆਊਗੀ। ਕਸਟਮਰ ਅਗਲਾ ਕਹੂਗਾ ਮੇਰਾ ਸੂਟ ਜਾਂ ਡਿਜ਼ਾਈਨ ਵਧੀਆ ਨਹੀਂ ਕੱਢਿਆ। ਸੋ ਅੱਜ ਵਾਲੀ ਵੀਡੀਓ ਜਿਹੜੀ ਆ ਉਹ X 'ਤੇ ਜਿਸ ਤਰ੍ਹਾਂ ਕਿ X Y 'ਤੇ ਬਣਾਈ ਹੈਗੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਕੱਲ੍ਹ ਨੂੰ ਤੁਹਾਨੂੰ ਆਪਾਂ X Y ਬਾਰੇ ਨੌਲੇਜ ਦੇਵਾਂਗੇ ਕਿ X Y ਦਾ ਕੀ ਮਤਲਬ ਆ ਮਸ਼ੀਨ ਦੇ ਵਿੱਚ, ਵੀ ਆਪਾਂ ਕੀ ਚੀਜ਼ ਹੁੰਦੀ ਆ ਇਹ। ਸੋ ਜੋ ਕਿ X ਆ ਗਿਆ ਦੋ ਨੰਬਰ 'ਤੇ ਤੁਹਾਡੇ ਸਾਹਮਣੇ ਆ ਜੀ। ਇਹ ਚੌੜਾਈ ਆ ਜੀ ਤੁਹਾਡੀ ਫਰੇਮ ਦੀ। ਦੇਖੋ ਇਹ ਇੱਥੋਂ ਲੈ ਕੇ ਇੱਦਾਂ ਆ ਦੇਖੋ ਹੈਡ ਟੂ ਹੈਡ, ਇਹ ਚੌੜਾਈ ਆ ਜੀ। ਜਿਹੜੀ ਉੱਪਰ ਨੂੰ ਜਾ ਰਹੀ ਆ ਉਹ Y ਆ, ਇਹ ਇੱਧਰ ਨੂੰ ਜਾ ਰਹੀ ਹੈ ਜਿਹੜੀ ਚੌੜਾਈ, ਇਹ X ਆ। ਹੁਣ X ਨੂੰ ਆਪਾਂ ਕੀ ਕਰ ਸਕਦੇ ਹਾਂ? X 'ਤੇ ਆਪਾਂ ਜੇ ਕੰਟੀਨਿਊ ਕਰਾਂਗੇ, ਦੇਖੋ ਆਪਾਂ ਇਸ ਨੂੰ ਕਿੰਨਾ ਵੀ ਕਰ ਸਕਦੇ ਆਂਗੇ। ਜੇ ਆਪਾਂ ਪੰਜ ਘਟਾਉਣੇ ਆ ਤਾਂ ਤਕਰੀਬਨ ਤੁਹਾਡਾ ਇੱਕ ਇੰਚ ਘਟੂਗਾ ਜੀ, ਇੱਕ ਤੋਂ ਡੇਢ ਇੰਚ। ਜੇ ਆਪਾਂ ਪੰਜ ਵਧਾਉਣੇ ਆ ਤਾਂ ਇੱਕ ਇੰਚ ਵਧੂ ਜਾਂ ਘਟੂਗਾ। ਪੰਜ ਦੇ ਪ੍ਰੋਸੈਸ ਦੇ ਵਿੱਚ ਇੱਕ ਇੰਚ ਆਉਂਦਾ ਆਪਣਾ। ਅਤੇ ਜ਼ਿਆਦਾ ਕੋਸ਼ਿਸ਼ ਕਰਿਓ ਕਿ ਆਪਾਂ ਇਸ ਨੂੰ ਸੌ ਹੀ ਰੱਖੀਏ, ਕਿਉਂਕਿ ਜੇ ਸੌ ਰੱਖ ਰਹੇ ਹਾਂ ਤਾਂ ਪ੍ਰੋਪਰ ਆਪਣਾ ਡਿਜ਼ਾਈਨ ਕੰਪਲੀਟ ਆ ਰਿਹਾ ਜੀ। ਇਹ ਉੱਪਰਲਾ ਤਾਂ X ਵਾਲਾ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਇਹ ਚੌੜਾਈ ਹੈ ਜੀ ਆਪਣੀ। ਪੰਜ ਦੇ ਪ੍ਰੋਸੈਸ ਨਾਲ ਜੇ ਤੁਸੀਂ ਇੱਕ ਸੌ ਪੰਜ ਕਰ ਦੇਂਗੇ ਇੱਕ ਇੰਚ ਚੌੜਾਈ ਹੋ ਜੂਗੀ, ਜੇ ਦਸ ਕਰ ਦੇਂਗੇ ਦੋ ਇੰਚ ਹੋ ਜੂਗੀ, ਜੇ ਘਟਾ ਦੇਂਗੇ ਪੰਜ ਦੇ ਹਿਸਾਬ ਨਾਲ ਤਾਂ ਇੰਚ ਘਟਦੀ ਜਾਊਗੀ। ਪਰ ਕੋਸ਼ਿਸ਼ ਕਰਿਓ ਕਿ ਦੋ ਇੰਚ ਤੋਂ ਆਪਾਂ ਵੱਧ ਨਹੀਂ ਕਰਨਾ ਹੈਗਾ, ਦੋ ਇੰਚ ਹੀ ਚੌੜਾਈ ਕਰ ਸਕਦੇ ਹਾਂ, ਦੋ ਇੰਚ ਹੀ ਵਧਾ ਸਕਦੇ ਹਾਂਗੇ। ਉਸ ਤੋਂ ਬਾਅਦ ਜਿਵੇਂ ਕਿ Y ਆ ਗਿਆ ਜੀ। Y ਦਾ ਮਤਲਬ ਕੀ ਆ? ਲੰਬਾਈ ਮਸ਼ੀਨ ਦੀ। ਜਿਸ ਤਰ੍ਹਾਂ ਕਿ ਫਰੇਮ ਆਪਣਾ ਅੱਗੇ ਪਿੱਛੇ ਚੱਲਦਾ, ਦੇਖੋ ਆਹ ਚੱਲਦਾ ਰਿਹਾ ਨਾ, ਆਹ ਲੰਬਾਈ ਆ ਗਈ।
ਇਹ ਲੰਬਾਈ ਫਰੇਮ ਦੀ ਲੰਬਾਈ ਆ, ਇਸ ਨੂੰ Y ਕਹਿ ਦਿੰਦੇ ਨੇ। ਇਹ ਵੀ ਆਪਾਂ ਇੱਕ ਦੋ ਇੰਚ ਕਰ ਸਕਦੇ ਆਂਗੇ, ਹੋਰ ਨਹੀਂ ਆਪਾਂ ਨੇ ਕੁਝ ਵੀ ਕਰਨਾ। X ਦੇ ਉੱਪਰ ਓਕੇ ਕਰਕੇ ਉਸ ਤੋਂ ਬਾਅਦ ਆਪਾਂ ਨੇ ਕੰਟੀਨਿਊ ਕਰਤਾ ਜੀ। ਉਸ ਤੋਂ ਬਾਅਦ ਆਪਾਂ ਨੇ ਇਸ ਦੇ ਵਿੱਚ ਕੋਈ ਵੀ ਸਟੈਪ ਨਹੀਂ ਛੇੜਨਾ। ਜੇ ਛੇੜਾਂਗੇ ਤਾਂ ਨੁਕਸਾਨ ਦੇ ਵਿੱਚ ਜਾਵਾਂਗੇ, ਕਿਉਂਕਿ ਪ੍ਰੋਪਰ ਮਸ਼ੀਨ ਦਾ ਕੰਪਿਊਟਰ ਆਪਦੀ ਲਾਈਨ ਆਊਟ ਦੇ ਹਿਸਾਬ ਨਾਲ ਬੰਨਿਆ ਹੋਇਆ ਹੁੰਦਾ ਹੈਗਾ। ਇਸ ਨੂੰ ਆਪਣੇ ਹੋਰ ਕੁਛ ਵੀ ਨਹੀਂ ਛੇੜਨਾ। ਰਿਪੀਟ ਫਿਰ ਰਿਪੀਟ ਦਾ X ਦਾ ਮਤਲਬ X ਦਾ ਮਤਲਬ ਕੀ ਆ ਕਿ ਜਿਹੜਾ ਆ ਰਿਹਾ ਹੈਗਾ ਉਹ ਰੈਗੂਲਰ ਚਲਾਉਣਾ। ਜੇ ਤੁਸੀਂ Y ਕਰ ਦੇਂਗੇ, ਉਰੇ ਰੈਗੂਲਰ ਮਸ਼ੀਨ ਤੁਹਾਡੀ ਚੱਲੀ ਜਾਊਗੀ, ਬੰਦ ਨਹੀਂ ਹੋਊਗੀ। ਰਿਪੀਟ ਮੋਡ, ਜੇ ਮਸ਼ੀਨ ਤੁਹਾਨੇ ਨੋਰਮਲ ਚਲਾਉਣੀ ਆ, ਰਿਪੀਟ ਨਹੀਂ ਕਰਨੀ, ਦੁਬਾਰਾ ਤੋਂ ਉਹੀ ਡਿਜ਼ਾਈਨ ਰਿਪੀਟ ਨਹੀਂ ਕਰਨਾ। ਜੇ ਤੁਸੀਂ ਨੋਰਮਲ ਆ ਰਿਹਾ, ਨੋਰਮਲ ਤੋਂ ਬਾਅਦ ਜੇ ਤੁਸੀਂ ਹੋਰ ਕੋਈ ਚੀਜ਼ ਕਰ ਦਿੰਦੇ ਹੋ ਉਰੇ, ਤਾਂ ਤੁਹਾਡੀ ਮਸ਼ੀਨ ਰੈਗੂਲਰ ਚੱਲੀ ਜਾਏਗੀ। ਹੁਣ ਨੋਰਮਲ ਆ, ਨੋਰਮਲ ਦਾ ਮਤਲਬ ਮਸ਼ੀਨ ਕੇਰਾਂ ਚੱਲ ਕੇ ਤੁਹਾਡੀ ਜਦੋਂ ਡਿਜ਼ਾਈਨ ਤੁਹਾਡਾ ਪੂਰਾ ਹੋ ਗਿਆ ਜੀ, ਉਦੋਂ ਬਾਅਦ ਮਸ਼ੀਨ ਨੇ ਆਪਦੀ ਜਗ੍ਹਾ ਦੇ ਉੱਪਰ ਆ ਜਾਣਾ। ਸੋ ਅੱਜ ਵਾਲੀ ਵੀਡੀਓ ਜਿਹੜੀ ਆਪਾਂ ਨੇ ਤੁਹਾਡੇ X ਤੇ Y ਤੇ ਬਣਾਈ ਆ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਣੇ ਪੇਜ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ ਦੀ। ਅਗਲੀ ਵੀਡੀਓ ਆਪਾਂ ਤੁਹਾਡੇ ਲਈ ਪੀ ਤੇ ਬਣਾਵਾਂਗੇ ਵੀ ਪੀ ਦਾ ਮਸ਼ੀਨ ਦੇ ਵਿੱਚ ਕੀ ਮਤਲਬ ਆ, ਇਹ ਤੋਂ ਆਪਾਂ ਕੀ ਕਰ ਸਕਦੇ ਆਂਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ।